ਆਲਮੋਸਟ ਸਾਜ਼ ਬੈਲੈਂਸ ਹੋ ਚੁੱਕੇ ਨੇ ਜੀ, ਹੈ ਨਾ ਜੀ, ਤੇ ਉਹਨਾਂ ਦਾ ਸਾਰੇ ਮਿਊਜ਼ੀਸ਼ੀਅਨ ਪਰਿਵਾਰ ਸਟੇਜ ਤੇ ਰੈਡੀ ਨੇ ਤੇ ਚੰਦ ਕੁ ਪਲਾਂ ਦੇ ਵਿੱਚ ਦੀ ਸਾਹਿਬ ਆਉਂਦੇ ਨੇ ਤੇ ਉਸ ਤੋਂ ਬਾਅਦ ਹਾਜ਼ਰੀ ਲਾਉਂਦੇ ਨੇ ਸਾਰੇ ਰਲ ਮਿਲ।
ਟਾਈਮ ਬਹੁਤ ਘੱਟ ਰਹਿ ਗਿਆ।
ਟਾਈਮ ਹੁਣ ਸਾਰੀ ਸਾਡੀ ਪ੍ਰਬੰਧਕ ਕਮੇਟੀ ਬੈਠੀ ਹੈ ਜੀ, ਸਾਰੇ ਵੇਟ ਕਰ ਰਹੇ ਨੇ, ਸਾਡੇ ਭਰਾ ਸਾਰੇ ਬੈਠੇ ਨੇ ਤੇ ਬਸ ਉਹਨਾਂ ਦੇ
ਕਿਸ ਤਰ੍ਹਾਂ ਦੇ ਪ੍ਰਬੰਧ ਨੇ ਜੀ? ਜੇਕਰ ਸਾਜ਼ਾਂ ਦੇ ਪ੍ਰਬੰਧ ਨਹੀਂ ਹੈਗੇ ਤਾਂ ਲੋਕ ਕੀ ਸੁਣਨਗੇ?
ਸਾਜ਼ਾਂ ਦੇ ਥੋੜੇ ਜਿਹਾ, ਜਿੱਦਾਂ ਹੁਣ ਤੁਹਾਨੂੰ ਪਤਾ ਵੀ ਸ਼ਡਿਊਲ ਸੀਜ਼ਨ ਦਾ ਟਾਈਮ ਆ, ਹਾਂਜੀ, ਹੁਣ ਆਰਟਿਸਟ ਅੱਗੇ ਕਿਤੋਂ ਪ੍ਰੋਗਰਾਮ ਕਰਕੇ ਆ ਰਹੇ ਆ, ਰੱਬ ਜਾਣੇ ਕੀ ਕਹਿ ਸਕਦੇ ਆ, ਪਰ ਹੁਣ ਬਸ ਵੇਟ ਕਰ ਰਹੇ ਨੇ ਸਾਰੇ, ਮਾਹੌਲ ਭਰਿਆ ਪਿਆ ਪੂਰਾ ਤੇ ਵੇਟ ਕਰ ਰਹੇ ਆ ਜੀ।
ਵੇਟ ਕਰਦੇ ਕਰਦੇ ਕਿਤੇ ਸ਼ਾਮ
ਮੁਅੱਜ਼ਜ਼ ਹਾਜ਼ਰੀਨ,
ਹੁਣ ਉਹਦੇ ਹੁਕਮ ਨਾਲ ਹੀ ਬਸ ਮੇਰੇ ਖਿਆਲ ਨਾਲ ਉਧਰ ਹਾਰਨ ਵੱਜ ਗਿਆ ਤੇ ਲਾਉਂਦੇ ਆ ਰੌਣਕਾਂ ਜੀ।
ਆਪ ਸਭ ਨੂੰ ਦੁਸਹਿਰੇ ਮੇਲੇ ਦੀਆਂ ਬਹੁਤ ਬਹੁਤ ਮੁਬਾਰਕਾਂ।
ਕੋਈ ਗੱਲ ਨਹੀਂ, ਤੁਹਾਡਾ ਬਹੁਤ ਬਹੁਤ ਧੰਨਵਾਦ ਸਾਰੀ ਟੀਮ ਦਾ ਤੁਹਾਡੀ।
ਪਹਿਲਾਂ ਤੁਸੀਂ ਲੱਗੋਗੇ ਜਾਂ ਕਮਲ ਖਾਨ ਜੀ?
ਨਹੀਂ, ਪਹਿਲਾਂ ਕਮਲ ਖਾਨ ਸਾਹਿਬ ਲੱਗਣਗੇ ਜੀ, ਉਸ ਤੋਂ ਬਾਅਦ।
ਔਰ ਅੱਜ ਤੁਸੀਂ ਮੇਲੇ ਵਿੱਚ ਮੇਲੇ ਬਣ ਕੇ ਆਏ ਹੋ, ਦੁਸਹਿਰਾ ਮੇਲਾ ਮਨਾ ਰਹੇ ਹੋ।
ਉਸ ਤੋਂ ਬਾਅਦ ਤਾਂ ਰਾਵਣ ਦਹਨ ਕੀਤਾ ਜਾਏਗਾ ਤੇ ਲੋਕ ਆਪਣੇ ਘਰਾਂ ਨੂੰ ਪਰਤ ਜਾਣਗੇ।
ਆਪ ਸਭ ਨੂੰ ਬਾਲੀਵੁੱਡ ਸਟਾਰ ਕਮਲ ਖਾਨ ਮਿਊਜ਼ੀਕਲ ਗਰੁੱਪ ਫਰੋਮ ਚੰਡੀਗੜ੍ਹ, ਸੋ ਪੂਰੀ ਟੀਮ ਵੱਲੋਂ ਬਹੁਤ ਬਹੁਤ ਮੁਬਾਰਕਬਾਦ।
ਜਿੰਨਾ ਦੇਖੋ ਪ੍ਰਬੰਧਕ ਟੀਮ ਆ ਜਿਹੜੀ ਸਾਰੀ ਆਪਣੇ ਭਰਾ ਨੇ, ਆਪਣੇ ਘਰ ਦਾ ਫੰਕਸ਼ਨ ਆ, ਕਿ ਬਾਹਰ ਕਲਾਕਾਰ ਬਣ ਕੇ ਤਾਂ ਆਏ ਨਹੀਂ, ਜਿੰਨਾ ਕੁ ਟਾਈਮ ਮਿਲੂਗਾ ਟਾਈਮ ਦੇ ਵਿੱਚ ਮਰਯਾਦਾ 'ਚ ਕੰਮ ਕਰਾਂਗੇ।
ਪਿਆਰ ਭਰੀ ਸਤਿ ਸ੍ਰੀ ਅਕਾਲ, ਆਦਾਬ, ਸਲਾਮ, ਨਮਸਕਾਰ,
ਜਿਹੜੇ ਅੰਦਰ ਬਲਬਲੇ ਸੀਗੇ ਤੁਹਾਡੇ, ਲੱਗਦਾ ਕਿ ਉਹਨਾਂ ਨੂੰ ਮੌਕਾ ਨਹੀਂ ਮਿਲਿਆ ਤੁਹਾਡੇ ਪੇਸ਼ ਕਰਨ ਦਾ?
ਬਲਬਲੇ ਨਹੀਂ ਜੀ, ਕੋਈ ਹੁਣ ਜਗਰਾਤੇ ਚੱਲ ਰਹੇ ਲਗਾਤਾਰ ਹੈ ਜੀ, ਸੋ ਜਾਗਰਣ ਚੱਲ ਰਹੇ ਨੇ ਤੇ ਪ੍ਰੋਗਰਾਮ 'ਚ ਵੀ ਆਪਣੇ ਘਰ ਪਹਿਲੀ ਵਾਰ ਮੈਂ ਦੁਸਹਿਰੇ ਤੇ ਹਾਜ਼ਰੀ ਲਾਉਣੀ ਆ, ਡਿਵੋਸ਼ਨਲ ਪ੍ਰੋਗਰਾਮ ਜ਼ਿਆਦਾ ਕਰਦੇ ਆ ਤੇ ਜਿੰਨਾ ਕੁ ਤੁਹਾਨੂੰ ਟਾਈਮ ਮਿਲੂਗਾ ਆਪਾਂ ਸੈਟੀਸਫਾਈਡ ਆ ਜੀ, ਕੋਈ ਗੱਲ ਨਹੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਕਰੀ ਆਪਣੇ ਆਪਣੇ ਨਾਂ ਤੇ ਜ਼ੋਰ ਦੀ ਤਾੜੀ ਮਾਰੋ ਪਲੀਜ਼। ਅੱਜ ਖੁਸ਼ੀ ਦਾ ਇਜ਼ਹਾਰ ਕਰ ਰਹੇ ਹਾਂ ਆਪਾਂ ਸਾਰੇ ਰਲ ਮਿਲ ਕੇ।
ਅੱਜ ਕਿਤੇ ਨਾ ਕਿਤੇ ਨਿਰਾਸ਼ਾ ਹੱਥ ਲੱਗ ਰਹੀ ਆ ਤੁਹਾਡੇ।
ਕਿਉਂਕਿ ਨੇਕੀ ਤੇ ਬਦੀ ਦਾ ਤਿਉਹਾਰ ਹੈ ਔਰ ਬਹੁਤ ਵੱਡਾ
ਨਹੀਂ, ਨਿਰਾਸ਼ਾ ਦੀ ਕੋਈ ਗੱਲ ਨਹੀਂ ਜੀ, ਬੜੇ ਐਕਸਾਈਟਮੈਂਟ ਆ। ਕਮਲ ਖਾਨ ਸਾਹਿਬ ਨੂੰ ਸੁਣਾਂਗੇ ਕਿਉਂਕਿ ਆਪ ਤੋਂ ਵੱਡੇ ਜਦੋਂ ਆਰਟਿਸਟ ਨੂੰ ਸੁਣਦੇ ਆ ਤਾਂ ਸਿੱਖਣ ਨੂੰ ਬਹੁਤ ਕੁਝ ਮਿਲਦਾ।
ਤਿਉਹਾਰ ਮਨਾਇਆ ਜਾ ਰਿਹਾ ਸਾਹਨੇਵਾਲ ਦੇ ਵਿੱਚ ਔਰ ਸਾਹਨੇਵਾਲ ਦੀ ਪੂਰੀ ਟੀਮ
ਅੱਜ ਸਪੈਸ਼ਲ ਤੁਸੀਂ ਵੀ ਸਰੋਤੇ ਬਣ ਕੇ ਆਏ ਹੋ ਇੱਥੇ।
ਹਾਂਜੀ ਬਿਲਕੁਲ, ਸਰੋਤੇ ਬਣ ਕੇ ਆਏ, ਸਰੋਤੇ ਬਣ ਕੇ ਆਏ ਮਹਾਰਾਜ, ਸਰੋਤੇ ਬਣ ਕੇ ਆਏ, ਆਨੰਦ ਮਾਣ ਰਹੇ ਆ ਸਾਰੇ ਦੁਸਹਿਰੇ ਦਾ ਸਾਰਾ।
ਔਰ ਦੁਸਹਿਰਾ ਕਮੇਟੀ ਦੇ ਮੈਂਬਰ ਸਾਹਿਬਾਨ ਸਾਡੇ ਬਹੁਤ ਸਤਿਕਾਰਯੋਗ ਮਾਨਯੋਗ ਪ੍ਰਧਾਨ ਸਾਹਿਬ
ਕਿਤੇ ਨਾ ਕਿਤੇ ਇਹ ਜਿਹੜਾ ਕਮਾਈ ਦਾ ਸਾਧਨ ਵੀ ਆ ਇੱਕ ਤੁਹਾਡਾ, ਤੇ
ਬਿਲਕੁਲ ਜੀ, ਦੇਖੋ ਸੰਗੀਤ ਆ ਸਾਡੀ ਜਿਵੇਂ ਰੂਹ ਦੀ ਖੁਰਾਕ ਆ ਔਰ ਸਾਡਾ ਪ੍ਰੋਫੈਸ਼ਨਲ ਕੰਮ ਆ, ਰੋਜ਼ੀ ਰੋਟੀ ਵੀ ਹੈ ਤੇ ਨਾਲ ਸਾਰੀ ਟੀਮ ਜੁੜੀ ਹੋਈ ਆ ਤੇ ਚੱਲ ਰਿਹਾ ਜੀ ਸੁਖਨਾ।
ਮਿਸਟਰ ਹੈਪੀ ਅਮੇਜ਼ਨ ਸ਼ੁਕਰਗੁਜ਼ਾਰ ਹਾਂ, ਇਹਨਾਂ ਦੇ ਬਹੁਤ ਬਹੁਤ ਮੁਬਾਰਕਬਾਦ। ਔਰ ਸਾਡੇ ਦੁਸਹਿਰਾ ਕਮੇਟੀ ਦੇ ਚੇਅਰਮੈਨ ਸਾਹਿਬ ਸਾਡੇ ਬਹੁਤ ਹੀ ਸਤਿਕਾਰਯੋਗ
ਅੱਜ ਦਾ ਪ੍ਰੋਗਰਾਮ ਜਿਹੜਾ ਬੁੱਕ ਹੋਇਆ ਸੀ ਐਡਵਾਂਸ 'ਚ,
ਹਾਂਜੀ ਬਿਲਕੁਲ, ਸਾਡੇ ਬਾਊ ਜੀ ਹੁਣੀ, ਸਾਡੇ ਸਾਰੀ ਕਮੇਟੀ ਆਪਣੇ ਆਪਣੇ ਘਰ ਦਾ ਹੀ ਪਰਿਵਾਰ ਦਾ ਹੀ ਕੰਮ ਆ ਤੇ ਉਹ ਕਹਿੰਦੇ ਭਾਈ ਦੇਖੋ ਸਾਊਂਡ ਦੀ ਗਲਤੀ ਆ ਤੇ ਪਰ ਤੁਸੀਂ ਹਾਜ਼ਰੀ ਲਾ ਕੇ ਜਾਣਾ, ਤੁਹਾਡਾ ਜਿਹੜਾ ਮਾਣ ਸਨਮਾਨ ਆ ਅਸੀਂ ਉਹ ਜ਼ਰੂਰ ਕਰਨਾ।
ਸ਼੍ਰੀ ਓਮ ਪ੍ਰਕਾਸ਼ ਗੋਇਲ ਸਾਹਿਬ, ਉਹਨਾਂ ਦੇ ਵੀ ਸ਼ੁਕਰਗੁਜ਼ਾਰ ਹਾਂ, ਮਮਨੂਨ ਰਿਣੀ ਹਾਂ। ਔਰ ਪ੍ਰਧਾਨ ਸਾਹਿਬ ਆਮ ਆਦਮੀ ਪਾਰਟੀ ਤੋਂ ਲਾਲੇ।
ਜਿਹੜਾ ਪ੍ਰਬੰਧ ਕੀਤਾ ਗਿਆ ਦੁਸਹਿਰਾ ਮੇਲਾ ਲੱਗਿਆ ਸਾਹਨੇਵਾਲ ਦੇ ਵਿੱਚ, ਉਹਦੇ ਬਾਰੇ?
ਅੱਜ ਦੁਸਹਿਰਾ ਬੜੇ ਧੂਮਧਾਮ ਨਾਲ ਮਨਾਇਆ ਗਿਆ ਵਾ। ਦੁਸਹਿਰੇ ਦੀ ਪਹਿਲਾਂ ਲੱਖ ਲੱਖ ਵਧਾਈ ਆ ਸਾਰੇ ਪੰਜਾਬ ਵਾਸੀਆਂ ਨੂੰ, ਸਾਹਨੇਵਾਲ ਵਾਸੀਆਂ ਨੂੰ, ਹਿੰਦੁਸਤਾਨ ਵਾਸੀਆਂ ਨੂੰ। ਸਾਡੇ ਮੰਤਰੀ ਹਰਦੀਪ ਸਿੰਘ ਮੁੰਡੀਆ ਜੀ ਦੀ ਰਹਿਨੁਮਾਈ ਹੇਠ ਅਸੀਂ ਦੁਸਹਿਰਾ ਮਨਾਇਆ ਵਾ। ਸਾਡਾ ਗਾਇਕ ਕਮਲ ਖਾਨ, ਅਸੀਂ ਕੋਸ਼ਿਸ਼ ਹੋ ਰਹੀਆਂ ਨੇ ਇੱਥੇ ਦੁਸਹਿਰੇ ਦੇ ਹੋਰ ਵਧੀਆ, ਬਹੁਤ ਵਧੀਆ ਤਰੀਕੇ ਨਾਲ ਆਇਆ ਵਾ, ਬਹੁਤ ਵਧੀਆ ਪ੍ਰਬੰਧ ਕੀਤਾ ਗਿਆ ਸਾਡੀ ਕਮੇਟੀ
ਸਿੰਗਰ ਵੀ ਆਏ ਹੋਏ ਨੇ ਜੀ, ਸਿੰਗਰ ਵੀ
ਮੇਜਰ ਕਮਲ ਖਾਨ ਕਰ
ਤੇ ਕੈਬਨਿਟ ਮੰਤਰੀ ਸਾਹਿਬ
ਨਾਲ ਮੰਤਰੀ ਸਾਹਿਬ 2 ਮਿੰਟ ਪਹੁੰਚਣ ਵਾਲੇ
ਜੀ, ਰਾਵਣ ਦਹਨ ਮੰਤਰੀ ਸਾਹਿਬ ਵੱਲੋਂ ਕੀਤਾ ਜਾ।
ਰਾਹੁਲ ਸਾਹਿਬ ਮੰਤਰੀ ਸਾਹਿਬ ਕਰਨਗੇ, 6:30 ਵਜੇ ਮੰਤਰੀ ਸਾਹਿਬ ਕਰਨਗੇ।
ਠੀਕ ਹੈ, ਆਓ ਜੀ।
ਸਾਰੇ ਦੇਸ਼ ਵਾਸੀਆਂ ਨੂੰ ਦੁਸਹਿਰੇ ਦੀ ਲੱਖ ਲੱਖ ਵਧਾਈ ਭਾਈ। ਬਾਕੀ ਮੰਤਰੀ ਸਾਹਿਬ ਆ ਰਹੇ ਹੁਣ 2 ਮਿੰਟ ਦੇ ਵਿੱਚ ਵਿੱਚ। ਬਹੁਤ ਜ਼ਿਆਦਾ ਦੁਸਹਿਰਾ ਭਰਿਆ, ਬਹੁਤ ਧੂਮਧਾਮ ਨਾਲ ਮਨਾਇਆ ਗਿਆ। ਸਾਹਨੇਵਾਲ ਵਾਸੀਆਂ ਦਾ ਸਾਰਿਆਂ ਦਾ ਬਹੁਤ।
ਸਾਹਨੇਵਾਲ ਦੇ ਜੀ।
ਅੱਜ ਦੁਸਹਿਰੇ ਨੂੰ ਲੈ ਕੇ ਹੀ ਕਿਸ ਤਰ੍ਹਾਂ ਜਿਹੜਾ
ਇੱਥੇ ਦਾ ਬਹੁਤ ਵਧੀਆ ਪ੍ਰਭਾਵ ਪੈ ਰਿਹਾ ਜੀ, ਬਹੁਤ ਵਧੀਆ ਕਮੇਟੀ ਦਾ ਬਹੁਤ ਵਧੀਆ ਪ੍ਰਬੰਧ ਕੀਤਾ ਹੋਇਆ ਜੀ। ਇੱਥੇ ਬਹੁਤ ਵਧੀਆ ਬਾਜ਼ਾਰ ਸਜੇ ਹੋਏ ਆ ਜੀ ਅੱਜ ਕੱਲ੍ਹ, ਬਹੁਤ ਵਧੀਆ ਗਾਹਕ ਬਹੁਤ ਇੰਜੋਏ ਕਰ ਰਿਹਾ ਜੀ ਅੱਜ।
ਇਹ ਜਿਹੜਾ ਪ੍ਰਬੰਧਕ ਕਮੇਟੀ ਵੱਲੋਂ ਕਿਸ ਤਰ੍ਹਾਂ ਦੇ ਪ੍ਰਬੰਧ ਨੇ ਜੀ ਇੱਥੇ?
ਬਹੁਤ ਵਧੀਆ ਪ੍ਰਬੰਧ।
ਅੱਜ ਬੜਾ ਵਧੀਆ ਸਾਹਨੇਵਾਲ ਵਿੱਚ ਦੁਸਹਿਰਾ ਮਨਾਇਆ ਗਿਆ, ਜਿਸ ਸੰਬੰਧ ਵਿੱਚ ਕੈਬਨਿਟ ਮਿਨਿਸਟਰ ਸਾਡਾ ਹਰਦੀਪ ਸਿੰਘ ਮੁੰਡੀਆ ਜੀ ਵਿਸ਼ੇਸ਼ ਤੌਰ ਤੇ ਪਹੁੰਚੇ, ਜਿਨ੍ਹਾਂ ਨੇ ਰਾਵਣ ਨੂੰ ਅਗਨੀ ਦਿਖਾਈ ਅਤੇ ਨਾਲ ਹੀ ਕਮਲ ਖਾਨ ਜੀ ਨੇ ਤੇ ਬੜਾ ਵਧੀਆ ਰੰਗ ਅਖਾੜੇ ਦਾ ਬੰਨ੍ਹਿਆ। ਇਸੇ ਨਾਲ ਹੀ ਜਿਸ ਤਰ੍ਹਾਂ ਹਰੇਕ ਕਈ ਸਾਲਾਂ ਤੋਂ ਸਾਡੀ ਪ੍ਰਥਾ ਚੱਲਦੀ ਆ ਰਹੀ ਆ ਕੁਸ਼ਤੀ ਦੀਆਂ, ਉਹ ਵੀ ਸਾਡੇ ਸਾਰੇ ਪੰਜਾਬ ਚੋਂ ਨਾਮਵਰ ਕੁਸ਼ਤੀਆਂ ਦੇ ਭਲਵਾਨ ਉਹ ਆਏ ਸਾਰੇ, ਉਹਨਾਂ ਦਾ ਵੀ ਵਧੀਆ ਝੰਡੀ ਦੀ ਕੁਸ਼ਤੀ ਸਾਹਨੇਵਾਲ ਦੇ ਸ਼ੰਮੀ ਪਹਿਲਵਾਨ ਜਿੱਤੀ ਆ। ਅਤੇ ਹੋਰ ਵੀ ਸਾਡੇ ਜੋ ਸਾਡੇ ਕੀ ਬਹੁਤ ਵਧੀਆ ਸਿਕਿਉਰਿਟੀ ਅਰੇਂਜਮੈਂਟ ਕੀਤਾ ਗਿਆ ਸੀਗਾ। ਹਰੇਕ ਤਰ੍ਹਾਂ ਦਾ ਸਾਡੇ ਕਈ ਸਾਲ ਤੋਂ ਸਾਡੀ ਕਮੇਟੀ ਦੁਸਹਿਰਾ ਮਨਾਉਂਦੀ ਆ ਰਹੀ ਆ। ਇਸ ਸਾਲ ਵੀ ਸਾਡਾ ਬਹੁਤ ਵਧੀਆ ਭਰਵਾਂ ਦੁਸਹਿਰਾ ਮਨਾਇਆ ਗਿਆ ਵਾ, ਜਿਸ ਵਿੱਚ ਸਾਰਿਆਂ ਨੇ ਬੜੀ ਖੁਸ਼ੀ ਨਾਲ ਦੁਸਹਿਰਾ ਮਨਾਇਆ ਤੇ ਹਰੇਕ ਦਾ ਭਗਤ ਕੀਤੀ ਗਈ ਤੇ ਹਰੇਕ ਤਰ੍ਹਾਂ ਦਾ ਉਹਨਾਂ ਦੇ ਆਉਣ ਤੇ welcome ਕੀਤਾ ਗਿਆ ਤੇ ਹਰ ਸਾਰਿਆਂ ਨੂੰ ਚਾਹ ਪਾਣੀ ਦਾ ਇੰਤਜ਼ਾਮ ਰੱਖਿਆ ਗਿਆ ਤੇ ਬੀਬੀਆਂ ਦਾ ਖਾਸ ਤੌਰ ਤੇ ਸਿਟਿੰਗ ਅਰੇਂਜਮੈਂਟ ਕੀਤਾ ਗਿਆ ਤਾਂ ਕਿ ਉਹ ਬੈਠ ਕੇ ਆਪਣਾ ਦੁਸਹਿਰਾ ਦੇਖ ਸਕਣ ਅਤੇ ਆਪਣੇ ਆਪਣੇ ਪ੍ਰੋਗਰਾਮ ਦਾ ਆਨੰਦ ਮਾਣ ਸਕਣ। ਕਿ ਸਾਰੇ ਬੱਚਿਆਂ ਨੇ ਇਹ ਦੁਸਹਿਰੇ ਵਿੱਚ ਖੁਸ਼ੀ ਦਾ ਇਜ਼ਹਾਰ ਕੀਤਾ ਤੇ ਬਹੁਤ ਸਾਰੇ ਖੁਸ਼ੀ ਮਨਾਈ ਤੇ ਹੁਣ ਰਾਵਣ ਅਗਨੀ ਦਿਖਾਈ ਗਈ ਆ ਤੇ ਸਾਰਿਆਂ ਨੇ ਇਸ ਨੂੰ ਆਪਣੇ ਤਰੀਕੇ ਨਾਲ ਜ਼ਾਹਰ ਕਰਦੇ ਹੋਏ ਸਾਰੇ ਖੁਸ਼ੀ ਮਨਾ ਕੇ ਘਰੋਂ ਘਰੀ ਸਾਰੇ ਗਏ ਨੇ। ਸਾਰੇ ਲੋਕਾਂ ਪਬਲਿਕ ਦਾ ਸਾਡੀ ਦੁਸਹਿਰਾ ਕਮੇਟੀ ਵੱਲੋਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਬੜੀ ਸ਼ਾਂਤੀ ਪੂਰਵਕ ਇਹ ਦੁਸਹਿਰਾ ਮਨਾਇਆ ਗਿਆ। ਸਾਰੇ ਪ੍ਰੈਸ ਕਲੱਬ ਦਾ ਵੀ ਬਹੁਤ ਧੰਨਵਾਦ, ਜਿਹੜਾ ਕਿ ਹਰੇਕ ਸਾਲ ਸਾਡੇ ਕੋਲ ਵੱਧ ਚੜ੍ਹ ਕੇ ਸਾਡੇ ਕੋਲ ਆਉਂਦੇ ਨੇ, ਹਿੱਸਾ ਪਾਉਂਦੇ ਨੇ ਸਾਡੇ ਅਤੇ ਸਾਡੀ ਕਵਰੇਜ ਸਾਰੇ ਦੂਰ ਦੂਰ ਤੱਕ ਪਹੁੰਚਾਉਂਦੇ ਨੇ। ਅਸੀਂ ਇਹਨਾਂ ਪ੍ਰੈਸ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ। ਧੰਨਵਾਦ।
ਪਹਿਲਾਂ ਪਹਿਲਾਂ ਰਾਮਲੀਲਾ ਦਿਖਾਈ ਜਾਂਦੀ, ਪਹਿਲੇ ਸਮਿਆਂ ਦੇ ਵਿੱਚ, ਹੁਣ ਵੀ ਪਹਿਲਾਂ ਸਮੇਂ 'ਚ ਰਾਮਲੀਲਾ ਦਿਖਾਈ ਜਾਂਦੀ ਸਾਹਨੇਵਾਲ ਦੇ ਵਿੱਚ।